ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵ, ਡੁੱਬਦੇ ਪੱਥਰ ਤਾਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ। ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ, ਸੀਤਲ ਪੁਰਖ ਦ੍ਰਿਸ਼ਟ ਸੁਜਾਣੀ। ਸਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨ ਜਾਵੈ ਮੇਰਾ ਪ੍ਰਭ ਅਬਿਨਾਸੀ। ਤੁਮ ਮਿਹਰਬਾਨ ਦਾਸ ਮਦੀਨਾ, ਨਾਨਕ ਸਾਹਿਬ ਭਰਪੁਰ ਲੀਨਾ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨ ਦਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਪਰੰਪਾਰ ਬਖਸ਼ਿਸ਼ ਕਿਰਪਾ ਦੇ ਨਾਲ ਆਪ ਜੀ ਨੇ ਪਾਵਨ ਸ਼ਬਦ ਜੋ ਗੁਰੂ ਸਾਹਿਬਾਂ ਦੇ ਪੰਜ ਸੌ ਬਾਹਠ ਅੰਗ ਤੇ ਸੁਭਾਇਮਾਨ ਰਾਗ ਵਡਹੰਸ ਅੰਦਰ ਪੰਚਮ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਰਸਨਾ ਦੁਆਰਾ ਉਚਾਰਨ ਕੀਤਾ ਗਿਆ ਹੈ ਜੀ। ਇਸ ਸ਼ਬਦ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਸਾਹਿਬਾਂ ਨੇ ਵਡਿਆਈ ਕੀਤੀ ਉਸ ਸਮੇਂ ਦੀ, ਉਸ ਘੜੀ ਦੀ, ਜਦੋਂ ਜੀਵਾਤਮਾ ਆਪਣੇ ਗੁਰੂ ਦੇ ਦਰਸ਼ਨ ਕਰਦੀ ਹੈ, ਭਾਵ ਸ਼ਬਦ ਨਾਲ ਜੁੜ ਕੇ ਪਰਮਾਤਮਾ ਦੇ ਨਾਲ ਆਪਣੀ ਸਾਂਝ ਬਣਾਉਂਦੀ ਹੈ। ਧੰਨ ਸੋ ਵੇਲਾ ਦਰਸ਼ਨ ਕਰਨਾ। ਹੇ ਮਹਾਰਾਜ, ਧੰਨ ਸੋ ਘੜੀ ਹੈ, ਉਸ ਸਮੇਂ ਧੰਨਤਾ ਦੀ ਹੋਵੇ ਜੋ ਪ੍ਰਾਣੀ ਗੁਰੂ ਘਰ ਜਾ ਕੇ ਨਮਸਕਾਰ ਕਰਦਾ, ਆਪਣੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੈਠ ਕੇ ਕੀਰਤਨ ਕਥਾ ਬਾਣੀ ਸੁਣਦਾ ਹੈ। ਜੇ ਮਨ ਵਿੱਚ ਚਾਅ ਹੈ ਬਾਣੀ ਪੜ੍ਹਨ ਦਾ, ਕਥਾ ਜਾਂ ਕੀਰਤਨ ਨਹੀਂ ਹੋ ਰਿਹਾ, ਮਹਾਰਾਜ ਦਾ ਪ੍ਰਕਾਸ਼ ਹੈ, ਉਹ ਬੈਠ ਕੇ ਚੌਂਕੜਾ ਮਾਰ ਕੇ ਬਾਣੀ ਦਾ ਉਚਾਰਨ ਕਰਦਾ, ਸਿਮਰਨ ਕਰਦਾ ਹੈ, ਧੰਨਵਾਦ ਕਰਦਾ। ਉਹ ਘੜੀਆਂ ਉਸ ਸਮੇਂ ਬਹੁਤ ਹੀ ਧੰਨਤਾ ਦੇ ਯੋਗ ਹਨ, ਉਹ ਬਹੁਤ ਸੁਹਾਵਣੀਆਂ ਨੇ, ਸੋਹਣੀਆਂ ਨੇ। ਮਹਾਰਾਜ ਨੇ ਕਿਹਾ, ਕਿਰਪਾ ਕੀਤੀ ਭਾਈ, ਉਹ ਸਮਾਂ ਧੰਨ ਹੈ ਜਦੋਂ ਜੀਵ ਆਤਮਾ ਨੂੰ ਗੁਰੂ ਘਰ ਜਾ ਕੇ ਸੰਗਤਾਂ ਦਰਸ਼ਨ ਕਰਨੇ ਤੇ ਗੁਰੂ ਮਹਾਰਾਜ ਦੀ ਬਾਣੀ ਪੜ੍ਹਨ ਦਾ, ਸੁਣਨ ਦਾ, ਕਥਾ ਕਰਨ ਦਾ, ਸੁਣਨ ਦਾ ਅਵਸਰ ਮਿਲਦਾ। ਦੂਸਰਾ ਅੰਤਰਾਤਮਾ, ਜਦੋਂ ਜੀਵ ਆਤਮਾ ਰੱਬ ਨਾਲ ਜੁੜ ਜੇ, ਦਰਸ਼ਨ ਪ੍ਰਾਪਤੀ ਹੋ ਜੇ, ਸ਼ਬਦ ਦੀ ਤੇ ਸੁਰ ਦਾ ਮਿਲਾਪ ਹੋ ਜੇ, ਰੱਬ ਦਾ ਮਿਲਾਪ ਜੀਵ ਆਤਮਾ ਨਾਲ ਹੋ ਜੇ, ਉਹ ਘੜੀ ਵੀ ਧੰਨਤਾ ਦੇ। ਜਦੋਂ ਕੋਈ ਆਣ ਮਿਲਾਵੇ ਮੇਰੇ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਹਰ ਦਰਸ਼ਨ ਦੇਖਣ ਕੇ ਤਾਈ। ਕੋਈ ਮੈਨੂੰ ਗੁਰੂ ਦਾ ਪਿਆਰਾ ਬਾਣੀ ਨਾਲ ਜੋੜ ਕੇ, ਗੁਰੂ ਉਪਦੇਸ਼ ਨਾਲ ਜੋੜ ਕੇ ਪਰਮਾਤਮਾ ਨਾਲ ਜੋੜ ਦੇਵੇ, ਮਿਲਾਪ ਕਰ ਦੇਵੇ, ਉਹਦੇ ਉੱਤੇ ਆਪਣਾ ਆਪਾ ਵਾਰਾਂ, ਆਪਣਾ ਆਪਾ ਕੁਰਬਾਨ ਕਰ ਦੇਵਾਂ। ਧੰਨ ਰਾਮਦਾਸ ਮਹਾਰਾਜ ਜੀ ਨੇ ਵੀ ਇਹ ਕਿਰਪਾ ਕੀਤੀ। ਰਾਗ ਤਿਲੰਗ ਅੰਦਰ ਮਹਾਰਾਜ ਦੀ ਬਾਣੀ ਸਭ ਦਰਜ ਹੈ। ਇੱਥੇ ਮਹਾਰਾਜ ਨੇ ਭਾਈ ਵਡਿਆਈ ਕੀਤੀ ਇਸ ਸਮੇਂ ਦੀ ਵੀ, ਉਸ ਘੜੀ ਦੀ ਜਦੋਂ ਪਰਮਾਤਮਾ ਨਾਲ ਜਾਂ ਗੁਰੂ ਸਾਹਿਬ ਦੀ ਆਤਮਾ ਦਾ ਮਿਲਾਪ ਹੁੰਦਾ ਹੈ ਜੀ। ਹਾਂ ਬਲਿਹਾਰੀ ਸਤਿਗੁਰ ਚਰਣਾ, ਚਰਣਾ ਭਾਵ ਸ਼ਬਦ, ਮੈਂ ਗੁਰੂ ਦੇ ਆਪਣਾ ਆਪਾ ਵਾਰਾਂ, ਗੁਰੂ ਉਪਦੇਸ਼ ਸੁਣਾ, ਵੀ ਗੁਰੂ ਦੇ ਉਪਦੇਸ਼ ਨੂੰ ਸੁਣ ਹਿਰਦੇ ਟਿਕਾਵਾਂ ਤੇ ਮੇਰਾ ਮਨ ਭਿੱਜ ਜੇ ਪਰਮਾਤਮਾ ਦੇ ਨਾਮ ਰੂਪੀ ਰੰਗ ਵਿੱਚ, ਪਿਆਰ ਵਿੱਚ, ਤੇ ਮੈਂ ਕੁਰਬਾਨ ਜਾਵਾਂ ਆਪਣੇ ਗੁਰੂ ਮਹਾਰਾਜ ਜੀ ਦੀ। ਸਮਰੱਥ ਗੁਰੂ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੈਨੂੰ ਪਰਮਾਤਮਾ ਦੇ ਨਾਲ ਜੋੜਿਆ।
ਗੁਰੂ ਵਾਲਾ ਬਣਾਇਆ। ਭਾਵ ਗੁਰੂ ਦੀ ਕਿਰਪਾ ਨਾਲ ਪਰਮੇਸ਼ਰ ਪ੍ਰਤੀ ਮੇਰਾ ਪਿਆਰ ਹੋ ਗਿਆ, ਪਿਆਰ ਜਾਗਿਆ ਜੀ। ਜੀ ਕੀ ਦਾਤੇ, ਹੇ ਪਰਮਾਤਮਾ, ਤੂੰ ਜੀਆਂ ਦਾ ਮਾਲਕ ਹੈ, ਦਾਤਾਂ ਦੇਣ ਵਾਲਾ ਦਾਤਾ ਹੈ। ਪ੍ਰੀਤਮ ਸੁਆਮੀ, ਰੱਬ ਮੇਰੇ ਪਰਮਾਤਮਾ ਨੂੰ ਸੰਬੋਧਨ ਕੀਤਾ, ਹੇ ਰੱਬ ਜੀ, ਆਪ ਮੇਰੇ ਪਿਆਰੇ ਪ੍ਰੀਤਮ ਮਾਲਕ ਹੋ, ਸਭ ਜੀਆਂ ਨੂੰ ਦਾਤਾਂ ਦੇਣ ਵਾਲੇ ਹੋ, ਸਭ ਦੀਆਂ ਅਰਦਾਸਾਂ ਸੁਣਨ ਵਾਲੇ ਮਹਾਰਾਜ ਜੀ, ਸਭ ਤੇਰੇ ਕੋਲੋਂ ਮੰਗਦੇ ਨੇ, ਤੂੰ ਸਭ ਨੂੰ ਦਾਨ ਦੇ ਦੇ ਕੇ, ਵਸਤੂਆਂ ਦੇ ਕੇ ਨਿਵਾਜ਼ਦਾ। ਮਹਾਰਾਜ ਜੀ, ਆਪ ਜੀ ਦਾ ਸ਼ੁਕਰਾਨਾ, ਕੋਟਾਨ ਕੋਟਾਨ ਧੰਨਵਾਦ ਹੈ। ਹੇ ਸੱਚੇ ਪਾਤਸ਼ਾਹ, ਤੂੰ ਬੇਅੰਤ ਹੈ, ਦਿਆਲੂ ਹੈ, ਕਿਰਪਾਲੂ ਹੈ ਜੀ। ਮਨ ਜੀਵੈ ਪ੍ਰਭ ਨਾਮ ਚ ਤੇਰੇ। ਮਨ ਜੀਵੈ ਆਤਮਿਕ ਜੀਵਨ। ਮਨ ਦਾ ਜੀਵਨ ਕੀ ਹੈ? ਵਿਚਾਰ। ਮਨ ਕੀ ਹੈ? ਵਿਚਾਰਾਂ ਦਾ ਸਮੂਹ, ਅੰਦਰ ਸਾਡੀ ਸੋਚ ਫੁਰਨੇ ਪਰਪੱਕਤਾ ਬਣ ਗਈ, ਵਿਚਾਰ ਬਣ ਗਏ, ਉਹ ਮਨ ਬਣ ਗਿਆ। ਜੋ ਫੁਰਨਾ ਫੁਰਿਆ, ਪਹਿਲਾਂ ਵਿਚਾਰ ਹੋਈ, ਫੁਰਨਾ ਫੁਰਿਆ, ਫੁਰਨੇ ਤੋਂ ਬਾਅਦ ਦ੍ਰਿੜਤਾ ਆਈ, ਇੱਕ ਸੰਕਲਪ ਹੋ ਗਿਆ। ਜੋ ਵਿਚਾਰਾਂ ਦੇ ਫੁਰਨਾਂ ਨੂੰ ਪੂਰਾ ਦ੍ਰਿੜ ਕਰ ਲਿਆ, ਉਹ ਮਨ ਬਣ ਗਿਆ। ਮਨ ਪ੍ਰੇਰਦਾ ਫਿਰ ਕਰਮ ਇੰਦਰਾਂ ਨੂੰ, ਇਹ ਕੰਮ ਕਰੋ। ਲੋਚਦਾ ਜਿਹੜਾ ਕਰਮ ਮਨ ਕਰਾਉਣਾ, ਉਹ ਫਿਰ ਅਸੀਂ ਉਹੀ ਕੰਮ ਕਰਦੇ। ਐਸਾ ਤੁਹਾਡਾ ਮਨ ਫਿਰ ਕਹਿੰਦਾ ਹੈ ਨਾ, ਜੋ ਫੁਰਨਾ ਫੁਰਿਆ ਉਹੀ ਸੰਕਲਪ ਬਣਿਆ ਤੇ ਭਾਈ ਉਹੀ ਆਪਾਂ ਕੰਮ ਕਰਦੇ ਹਾਂ। ਹੁਣ ਗੁਰੂ ਦੀ ਕਿਰਪਾ ਹੋ ਗਈ, ਦਰਸ਼ਨ ਗੁਰੂ ਸਾਹਿਬ ਦੇ ਹੋ ਰਹੇ, ਬਾਣੀ ਨਾਲ ਜੁੜੇ ਹਾਂ, ਕਥਾ ਨਾਲ ਜੁੜੇ ਹਾਂ, ਜੁੜੇ ਹਾਂ ਕੀਰਤਨ ਨਾਲ ਸੁਣ ਰਹੇ ਹਾਂ, ਗੁਰੂ ਦੇ ਵਿਚਾਰ ਅੰਦਰ ਟਿਕ ਗਈ, ਗੁਰੂ ਕਿਰਪਾ ਨਾਲ ਅੰਦਰ ਬਸਦੇ ਪਰਮਾਤਮਾ ਦੇ ਪ੍ਰਤੀ ਭਰੋਸਾ ਬਣ ਗਿਆ, ਵਿਸ਼ਵਾਸ ਆ ਗਿਆ ਆਪਣੇ ਗੁਰੂ ਸਾਹਿਬ ਜੀ ਤੇ। ਹੁਣ ਮਨ ਦੇ ਫੁਰਨ ਪਿਛਾਂਹ ਹਟ ਗਏ। ਮਨ ਮਰਜ਼ੀ ਨਹੀਂ ਕਰਦਾ ਹੁਣ, ਹੁਣ ਮਰਜ਼ੀ ਨਹੀਂ ਹੁੰਦੀ, ਹੁਣ ਮਨ ਤੇ ਹੋ ਗਿਆ ਕਾਬੂ, ਮਰਿਆਦਾ, ਬੰਧਨ ਪੈ ਗਏ ਨੇ ਪਰਮਾਤਮਾ ਦੀ ਬਾਣੀ ਦੇ, ਪਰਮਾਤਮਾ ਦੇ ਪਿਆਰ ਦੇ। ਹੁਣ ਪ੍ਰਾਣੀ ਬੰਨਿਆ ਗਿਆ, ਉਸ ਮਰਿਆਦਾ ਵਿੱਚ ਕਿੱਲਿਆ ਗਿਆ ਕਿ ਉਹਨੂੰ ਪਾਪ ਚੜ੍ਹ ਗਈ ਪਿਆਰ ਦੀ, ਰੰਗ ਲੱਗਿਆ ਸ਼ਬਦ ਦਾ, ਵਿਰਾਗ ਦਾ। ਫਿਰ ਕਹਿੰਦੇ ਮਹਾਰਾਜ ਜੀ, ਇਸ ਅਵਸਥਾ ਵਿੱਚ ਸਾਰੀ ਬਾਣੀ ਨਾ ਉਹ ਮਨ ਦੀ ਅਵਸਥਾ ਵਾਸਤੇ ਹੈ, ਮਨ ਨੂੰ ਸਮਝਾਉਣ ਵਾਸਤੇ। ਕਹਿੰਦੇ ਮਹਾਰਾਜ, ਮੇਰਾ ਮਨ ਸ਼ਬਦ ਨਾਲ ਜੁੜ ਕੇ ਵਾਹਿਗੁਰੂ ਦਾ ਸਿਮਰਨ ਕਰਕੇ ਵਾਰ-ਵਾਰ ਆਨੰਦ ਮਾਣਦਾ ਹੈ ਜੀ, ਉਹ ਮੇਰਾ ਆਤਮਿਕ ਜੀਵਨ ਹੈ। ਜੇ ਮਨ ਰੱਬ ਵਿਸਰ ਜਾਏ ਬੜਾ ਔਖਾ ਹੁੰਦਾ। ਪਾਵਨ ਮਨ ਪੂਰਨ ਤੌਰ ਤੇ ਪਰਮਾਤਮਾ ਦੇ ਸ਼ਬਦ ਲੀਨ ਹੋ ਗਿਆ ਹੈ ਜੀ। ਮਨ ਜੀਵੈ ਪ੍ਰਭ ਨਾਮ ਚਿ ਤੇਰੇ, ਮੇਰਾ ਆਤਮਿਕ ਜੀਵਨ ਹੈ ਜੇ ਮੈਂ ਨਾਮ ਜਪਦਾ ਹਾਂ, ਵਾਰ ਵਾਰ ਧੰਨਵਾਦ ਕਰਦਾ ਹਾਂ। ਜੇ ਮੈਂ ਰੱਬ ਭੁੱਲ ਜਾਏ ਫਿਰ ਮੇਰੀ ਆਤਮਿਕ ਮੌਤ ਹੈ। ਮੇਰਾ ਮਨ ਤੜਫਦਾ ਹੈ ਸ਼ਬਦ ਤੋਂ ਟੁੱਟ ਕੇ, ਮੇਰਾ ਜੀਵਨ ਨਹੀਂ।
ਭਾਵ ਉਹ ਗੁਰਸਿੱਖ ਪਿਆਰੇ ਜੋ ਰੱਬ ਦੀ ਕਿਰਪਾ ਨਾਲ ਗੁਰੂ ਵਾਲੇ ਬਣੇ, ਜਿਨ੍ਹਾਂ ਉੱਤੇ ਪ੍ਰਮਾਤਮਾ ਨੇ ਮਿਹਰ ਕੀਤੀ, ਨਾਮ ਰੂਪੀ ਧਨ ਬਖਸ਼ਿਆ, ਸੰਗਤ ਦੀ ਦਾਤ ਬਖਸ਼ੀ, ਉਹ ਗੁਰੂ ਪਿਆਰ ਸੰਗਤ ਨੂੰ ਖਿਝਾਉਂਦੇ ਨਹੀਂ, ਉਹ ਸਮਾਂ ਉਹ ਕਦੇ ਤੋੜਦੇ ਨਹੀਂ। ਉਹ ਜਿਵੇਂ ਸਮਾਂ ਹੋ ਗਿਆ ਗੁਰੂ ਘਰ ਜਾਣ ਦਾ, ਸੇਵਾ ਕਰਨ ਦਾ, ਉਹ ਸਾਰੇ ਕੰਮ ਛੱਡ ਕੇ ਆਪਣੇ ਰੱਬ ਦੇ ਪ੍ਰਤੀ ਸਮਰਪਿਤ ਹੋ ਕੇ ਜਾ ਕੇ ਨਤਮਸਤਕ ਹੁੰਦੇ ਨੇ, ਸੇਵਾ ਵਿੱਚ ਲੀਨ ਹੋ ਜਾਂਦੇ ਨੇ, ਬਾਣੀ ਲੀਨ ਹੋ ਜਾਂਦੇ ਨੇ। ਇਹ ਵਡਿਆਈ ਹੈ ਸਮਰੱਥ ਗੁਰੂ ਦੀ। ਵਾਹਿਗੁਰੂ ਤੇਰਾ ਸਭ ਸਦਕਾ, ਮਾਲਕ ਦਾ ਸਦਕਾ ਹੈ, ਪਰਮਾਤਮਾ ਦੀ ਕਿਰਪਾ। ਮਨ ਜੀਵੈ ਪ੍ਰਭ ਨਾਮ ਚਿਤੇਰੇ। ਰਹਾਉ ਦੀ ਪੰਕਤੀ, ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ। ਜੋ ਰਹਾਉ ਹੁੰਦਾ ਹੈ, ਕੇਂਦਰੀ ਭਾਵ ਹੈ, ਥੀਮ ਹੈ ਕਿਹੜੀ? ਮਨ ਜੀਵੈ ਪ੍ਰਭ ਨਾਮ ਚਿਤੇਰੇ। ਵੀ ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚਿਤੇਰੇ। ਮਾਲਕ ਜੀ ਤੂੰ ਸੱਚਾ ਰੱਬ ਹੈ, ਸਭ ਨੂੰ ਦਾਤ ਦੇਣ ਬਖਸ਼ਣ ਵਾਲਾ ਦਾਤਾ ਹੈ, ਤੇ ਮੇਰਾ ਮਨ ਆਪ ਜੀ ਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦਾ ਹੈ ਜੀ। ਇਹ ਸਭ ਦਾ ਕੇਂਦਰੀ ਭਾਵ ਸੀ। ਹੁਣ ਵਡਿਆਈ ਕੀਤੀ ਪਰਮਾਤਮਾ ਸੱਚ ਮੰਤਰ ਵਾਹਿਗੁਰੂ, ਜੋ ਪਰਮਾਤਮਾ ਦਾ ਸ਼ਬਦ ਹੈ ਮੰਤਰ, ਵਾਹਿਗੁਰੂ ਦਾ ਸ਼ਬਦ, ਪਰਮਾਤਮਾ ਦਾ ਉਪਦੇਸ਼, ਕਹਿੰਦੇ ਮਹਾਰਾਜ ਸੱਚ ਹੈ। ਅੰਮ੍ਰਿਤ ਬਾਣੀ, ਜੋ ਬਾਣੀ ਦੇ ਪ੍ਰਵਾਹ ਬਖਸ਼ੇ ਨੇ ਮਹਾਰਾਜ ਜੀ ਨੇ ਸਾਨੂੰ, ਉਹ ਬਾਣੀ ਅੰਮ੍ਰਿਤਮਈ ਹੈ। ਛਿਮ ਛਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਇਹ ਬਾਣੀ ਸਮਰੱਥ ਗੁਰੂ ਦੀ ਜਿਉਂ ਜਿਉਂ ਪਾਈ, ਗੁਰੂ ਬਾਣੀ ਨਾਲ ਜੁੜਾਂਗੇ, ਬਾਣੀ ਦੇ ਧਾਰਨੀ ਬਣਾਂਗੇ, ਅੰਦਰ ਸਹਿਜ ਮਿਲੇਗਾ, ਆਨੰਦ ਬਣੇਗਾ, ਸੰਤੋਖ ਆਏਗਾ ਮਨ ਵਿੱਚ, ਵਿਸ਼ਾ ਵਿਕਾਰਾਂ ਵਾਲੀ ਮੈਲ ਦੂਰ ਹੋ ਜਾਏਗੀ, ਕਿਉਂਕਿ ਬਾਣੀ ਹਮੇਸ਼ਾ ਹੀ ਅੰਮ੍ਰਿਤਮਈ ਹੈ। ਅਕਾਲ ਪੁਰਖ ਦੀ ਇੱਕ ਬਹੁਤ ਵੱਡੀ ਸਿਫਤ ਸਲਾਹ ਬਾਣੀ ਵਿੱਚ, ਸਮੁੱਚੀ ਬਾਣੀ ਪੜ੍ਹੋ, ਸਭ ਜਗ੍ਹਾ ਮਹਾਰਾਜ ਨੇ ਵਾਰ-ਵਾਰ ਇੱਕ ਹੀ ਬੇਨਤੀ ਕੀਤੀ, ਪਰਮਾਤਮਾ ਨੂੰ ਸਿਮਰੋ, ਪਰਮਾਤਮਾ ਦੀ ਸਿਫਤ ਸਲਾਹ ਕਰੋ, ਕਿਉਂਕਿ ਬਲਿਹਾਰੀ ਕੁਦਰਤ ਵਸਿਆ, ਉਹ ਪਰਮਾਤਮਾ ਇਸ ਕਾਇਨਾਤ ਵਿੱਚ ਹੈ। ਵਾਰ-ਵਾਰ ਉਹਨੂੰ ਜਪਣਾ ਕਰੀਏ ਤਾਂ ਕਿ ਉਹਦੀ ਕਿਰਪਾ ਆਪਣੇ ਉੱਤੇ ਬਣ ਆਵੇ ਜੀ। ਸੀਤਲ ਪੁਰਖ ਦ੍ਰਿਸ਼ਟ ਸੁਜਾਣੀ, ਸੁਜਾਣੀ ਸਮਸਰ, ਬਿਲਕੁਲ ਬਰਾਬਰ। ਪਰਮਾਤਮਾ ਬਹੁਤ ਆਤਮਿਕ ਆਨੰਦ ਵਾਲਾ ਸੀਤਲ ਹੈ, ਪਰਮਾਤਮਾ ਬਹੁਤ ਆਨੰਦਮਈ ਹੈ। ਮਿੱਠ ਬੋਲੜਾ ਜੀ ਸਜਣ ਸੁਆਮੀ ਮੋਰਾ, ਉਹ ਕਦੇ ਨਾ ਬੋਲਾ ਬੋਲੇ ਕੌੜਾ। ਪਰਮਾਤਮਾ ਹਮੇਸ਼ਾ ਮਿੱਠ ਬੋਲੜਾ ਹੈ, ਸਹਿਜ ਦਾ ਧਾਰਨੀ ਹੈ, ਉਹ ਆਪਣੇ ਆਪ ਇੱਕ ਸਹਿਜ ਹੈ, ਇੱਕ ਜੋਤ ਹੈ। ਦੁਨਿਆਵੀ ਰੰਗ ਤਮਾਸ਼ੇ ਜਾਂ ਦੁਨਿਆਵੀ ਪਦਾਰਥ ਉਹ ਨਹੀਂ ਪ੍ਰਭਾਵ ਪਾਉਂਦੇ ਪਰਮਾਤਮਾ। ਪਰਮਾਤਮਾ ਜਨਮ ਹੈ ਨਾ ਮਰਨ, ਇੱਕ ਜੋਤ ਹੈ, ਸਹਿ ਪ੍ਰਕਾਸ਼ਮਾਨ ਹੈ, ਸੈਭੰਗ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਤੇ ਐਸੇ ਪਰਮਾਤਮਾ ਦਾ ਬਿਰਦ ਕੀ ਹੈ? ਬਿਲਕੁਲ ਸਹਿਜ ਵਾਲਾ।
ਤੇ ਗੁਰੂ ਪਿਆਰੇ ਸਹਿਜ ਦੇ ਧਾਰਨੀ ਨੇ, ਉਹ ਰੱਬ ਨੂੰ ਭਾਉਂਦੇ ਨੇ, ਜੋ ਪ੍ਰੇਮ ਨਾਲ ਪਰਮਾਤਮਾ ਦੀ ਬਾਣੀ ਸੁਣ ਕੇ ਸੇਵਾ ਕਰਦੇ ਨੇ ਸਹਿਜ ਨਾਲ, ਕੋਈ ਕਾਹਲ ਨਹੀਂ, ਕਿਸੇ ਪ੍ਰਤੀ ਕੋਈ ਈਰਸ਼ਾ ਨਹੀਂ, ਕੋਈ ਦਵੈਸ ਨਹੀਂ, ਬਿਲਕੁਲ ਸੇਵਾ ਲੀਨ ਕਿ ਮੇਰੇ ਗੁਰੂ ਨੇ ਸੇਵਾ ਬਖਸ਼ੀ, ਮੈਂ ਭਾਗਾਂ ਵਾਲਾ, ਭਾਗਾਂ ਵਾਲੀ ਹਾਂ, ਜੋ ਗੁਰੂ ਕਿਰਪਾ ਨਾਲ ਸੇਵਾ ਮਿਲੀ, ਇਹ ਬਸ ਤੋੜ ਨਿਭ ਜੇ। ਜਰੀਆ ਬਣਿਆ ਜੀਵਾਤਮਾ, ਕਿਰਪਾ ਕੀਤੀ ਪਰਮਾਤਮਾ ਨੇ। ਐਸੀ ਅਵਸਥਾ ਵਿੱਚ ਪੜ੍ਹਿਆ, ਸੁਣਿਆ, ਗਾਵਿਆ ਸਭ ਥਾਏ ਪੈਂਦਾ ਹੈ, ਕੀਤੀ ਸੇਵਾ ਉਹ ਸਫਲ ਹੁੰਦੀ ਹੈ, ਮਨ ਜੁੜਦਾ ਸਭ ਦੇ ਨਾਲ। ਤੇ ਮਹਾਰਾਜ ਕਹਿੰਦੇ ਨੇ ਸਚ ਹੁਕਮ ਤੁਮਾਰਾ ਤਖਤ ਨਿਵਾਸੀ, ਤਖਤਾਂ ਦਾ ਮਾਲਕ ਸਭ ਤੋਂ ਵੱਡਾ ਸ਼ਹਿਨਸ਼ਾਹ ਦਾ ਹੁਕਮ ਅਮਰ ਹੈ, ਸਭ ਉੱਤੇ ਪਰਮਾਤਮਾ ਦਾ ਹੁਕਮ ਚੱਲਦਾ ਹੈ। ਭਾਵ ਉਹ ਅਕਾਲ ਪੁਰਖ ਸਰਵ ਸ਼ਕਤੀਮਾਨ ਹੈ, ਸ੍ਰਿਸ਼ਟੀ ਨੂੰ ਬਣਾ ਕੇ ਰਚਨਾ ਰਚ ਕੇ ਅੰਦਰ ਵਿਆਪਕ ਹੈ, ਵਰਤ ਰਿਹਾ ਹੈ, ਸਭ ਥਾਂ ਵਸਾਈ ਹੁੰਦਾ ਹੈ। ਐਸੇ ਰੱਬ ਦਾ ਬਾਰ ਬਾਰ ਸ਼ੁਕਰਾਨਾ ਕਰੀਏ, ਧੰਨਵਾਦ ਕਰੀਏ। ਤੇ ਮਹਾਰਾਜ ਕਹਿੰਦੇ ਨੇ ਜੀ, ਸਚ ਹੁਕਮ ਤੁਮਾਰਾ ਤਖਤ ਨਿਵਾਸੀ, ਆਏ ਨ ਜਾਵੇ ਮੇਰਾ ਪ੍ਰਭ ਅਬਿਨਾਸੀ। ਮੇਰਾ ਮਾਲਕ ਸੁਆਮੀ ਪਰਮਾਤਮਾ ਨਾ ਜਨਮ ਵਿੱਚ ਹੈ ਨਾ ਮਰਨ ਵਿੱਚ ਹੈ, ਉਹ ਜੂਨੀਆਂ ਤੋਂ ਰਹਿਤ। ਇਹ ਹੈ ਵਡਿਆਈ ਸ਼ਬਦ ਗੁਰੂ ਦੀ। ਬਾਜਾਂ ਵਾਲੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਜੋਤੀ ਜੋਤ ਸਮਾਣ ਲੱਗੇ ਤਾਂ ਭਾਈ ਸਾਹਿਬ ਭਾਈ ਦਇਆ ਸਿੰਘ ਮਿਲਾ ਕੇ, ਸੰਗਤਾਂ ਮਿਲਾ ਕੇ ਤੇ ਆਪਣੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਟਿਕਾ ਕੇ ਆ ਕੇ ਕਹਿ ਗਏ ਸੀ ਭਾਈ, ਇਸ ਤੋਂ ਬਾਅਦ ਗੁਰੂ ਸਾਹਿਬ ਜੀ ਸੱਚੇ ਗੁਰੂ ਨੇ ਸਦੀਵ ਕਾਲ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਿੱਖਾਂ ਦੇ ਗੁਰੂ ਨੇ, ਹੁਣ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਏਗਾ। ਇਹ ਜੋਤ ਟਿਕਾ ਦਿੱਤੀ ਹੈ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਾ ਉਹੀ ਜੋਤ ਭਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਦਸਵੇਂ ਜਾਮੇ ਤੱਕ ਜਿਹੜੀ ਚਲੀ ਦਸਾਂ ਗੁਰੂਆਂ ਦੇ ਸਰੀਰ ਵਿੱਚ, ਆਤਮਾ ਵਿੱਚ, ਉਹੀ ਜੋਤ ਪੈ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਦੀ ਜੋਤ ਸਭ ਸਰੂਪ ਨੇ, ਪਰਮਾਤਮਾ ਦਾ ਰੂਪ ਨੇ। ਪੋਥੀ ਪਰਮੇਸ਼ਰ ਕਾ ਥਾਨ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਭਾਈ ਜ਼ਰੂਰ ਭਰੋਸਾ ਰੱਖੋ ਗੁਰੂ ਸਾਹਿਬ ਜੀ ਤੇ, ਵਿਸ਼ਵਾਸ ਨਾਲ ਭਰ ਕੇ ਆਓ ਵੀ ਮੇਰਾ ਗੁਰੂ ਮੇਰੇ ਨਾਲ ਹੈ। ਮੈਂ ਬਾਣੀ ਪੜ੍ਹੀ, ਪਾਠ ਕੀਤਾ ਜਪੁਜੀ ਸਾਹਿਬ ਦਾ, ਪੰਜ ਬਾਣੀਆਂ ਪੜ੍ਹੀ, ਪਾਠ ਕੀਤਾ ਸੁਖਮਨੀ ਸਾਹਿਬ ਦਾ, ਆਸਰੇ ਵਾਰ ਪੜ੍ਹੀ, ਘੰਟਾ ਨਾਮ ਵੀ ਜਪਿਆ, ਕਿੰਨੀ ਊਰਜਾ ਆਏਗੀ, ਕਿੰਨਾ ਹੌਸਲਾ ਬਣੇ, ਮੇਰੇ ਨਾਲ ਗੁਰੂ ਹੋ ਗਿਆ, ਮੇਰੇ ਨਾਲ ਸਮਰੱਥ ਗੁਰੂ ਹੈ। ਫਿਰ ਐਸਾ ਪਰ ਨਾ ਡੋਲਦਾ ਹੈ, ਨਾ ਭਟਕਦਾ ਹੈ, ਨਾ ਥਿਲਕਦਾ ਹੈ, ਨਾ ਭਾਈ ਕੋਈ ਉਹ ਕਿਸੇ ਦਾ ਹੱਕ ਮਾਰਦਾ ਹੈ, ਨਾ ਕਿਸੇ ਨਾਲ ਕਪਟ ਕਮਾਉਂਦਾ, ਨਾ ਧੋਖਾ ਨਾ ਫਰੇਬ। ਉਹ ਸਗੋਂ ਸਭ ਨੂੰ ਕੀ ਜਾਣਦਾ ਹੈ ਕਿ ਪਰਮਾਤਮਾ ਦੇ ਰੂਪ ਨੇ, ਸਭ ਦਾ ਭਲਾ ਲੋੜਦਾ ਹੈ। ਅੰਦਰ ਆਤਮਾ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ ਬਾਰ ਬਾਰ। ਐਸੇ ਪ੍ਰਾਣੀ ਉਤੇ ਸੱਚੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ ਦਸਾਂ ਜਾਮਿਆਂ ਵਿੱਚ ਆ ਕੇ ਐਸੇ ਪ੍ਰਾਣੀ ਪਾਏ ਹਰ ਪੱਖੋਂ ਐਸਾ ਬਖਸ਼ਦੇ ਨੇ ਦਾਤ ਕਿ ਭਾਈ ਜਿੱਥੇ ਵੀ ਜਾਂਦਾ ਹੈ ਉਸ ਨੂੰ ਖੁਸ਼ੀਆਂ ਖੇੜੇ ਮਿਲਦੇ। ਇਸ ਲੋਕ ਵਿੱਚ ਵੀ, ਦਰਗਾਹ ਵੀ ਜਾ ਕੇ ਜੈ ਜੈਕਾਰ ਬਣ। ਇਹ ਮਨੋਰਥ ਹੈ ਭਾਈ ਆਪਣੇ ਆਪ ਨੂੰ ਸੱਚਾ ਗੁਰਸਿੱਖ ਬਣਾਉਣ ਦਾ। ਉਹ ਬਣਾਉਣ ਵਾਲੇ ਕੌਣ ਨੇ? ਸਮਰੱਥ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਖਰੀ ਬੰਦ ਨੇ ਭਾਈ, ਤੁਮ ਮਿਹਰਬਾਨ ਦਾਸ ਮਦੀਨਾ। ਹੇ ਵਾਹਿਗੁਰੂ ਜੀ, ਆਪ ਤੁੱਠੇ ਹੋ ਕੇ ਮਿਹਰਬਾਨ ਹੋਏ ਹੋ, ਦਇਆ ਕੀਤੀ ਆਪ ਜੀ ਨੇ, ਆਪ ਨੇ ਸਾਨੂੰ ਆਪਣਾ ਦਾਸ ਬਣਾ ਲਿਆ, ਗੋਲੇ ਬਣਾ ਲਿਆ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ, ਰੱਖ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਭਾਵ ਰੰਗ ਲੱਗਿਆ ਬਾਣੀ ਦਾ, ਨਾਮ ਦਾ, ਸੇਵਾ ਦਾ। ਹੁਣ ਵਾਰ ਵਾਰ ਮਨ ਕੀ ਸੋਚਦਾ, ਜਾ ਕੇ ਸੇਵਾ ਕਰਾਂ, ਕਥਾ ਸੁਣਾ, ਬਾਣੀ ਸੁਣਾ, ਬਣ ਜਾਪ ਕਰਾਂ। ਇਹ ਹੈ ਨਿਸ਼ਾਨੀ ਕਿ ਆਪ ਜੀ ਦੇ ਤੇ ਪਰਮਾਤਮਾ ਦੀ ਕਿਰਪਾ ਹੋ ਗਈ। ਨਿਸ਼ਾਨੀ ਕੀ ਹੈ? ਪਰਮਾਤਮਾ ਨੇ ਬਾਂਹ ਫੜ ਲਈ ਕਿ ਮਹਾਰਾਜ ਕਹਿੰਦੇ ਨੇ, ਕਈ ਕੋਟ ਮੰਗੈ ਸਤ ਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਹੜੇ ਸੰਗਤ ਨੂੰ ਲੋਚਦੇ ਨੇ ਕਰੋੜਾਂ ਪ੍ਰਾਣੀ, ਉਹਨਾਂ ਉੱਤੇ ਪਰਮਾਤਮਾ ਦਾ ਪਿਆਰ ਰੰਗ ਮੈਨੂੰ ਪਿਆਰ ਪਿਆਰ ਮਿਲ ਗਿਆ, ਉਹਨਾਂ ਨੂੰ ਪਰਮਾਤਮਾ ਦੀ ਕਿਰਪਾ ਦੇ ਉਹ ਪਾਤਰ ਬਣ ਗਏ ਨੇ ਜੀ। ਨਾਨਕ ਸਾਹਿਬ ਭਰਪੁਰ ਲੀਣਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਗੁਰੂ ਮਹਾਰਾਜ ਕਹਿੰਦੇ ਨੇ ਪਰਮਾਤਮਾ ਸਰਵ ਵਿਆਪਕ ਹੈ, ਹਰ ਥਾਂ ਤੇ ਮੌਜੂਦ ਹੈ। ਐਸੇ ਰੱਬ ਨੂੰ ਭਾਈ ਵਾਰ-ਵਾਰ ਸਿਮਰ ਕੇ ਹੀ ਜੀਵ ਖੁਸ਼ੀਆਂ ਮਾਣ ਸਕਦਾ ਹੈ। ਆਪ ਭਾਈ ਬਾਣੀ ਸੁਣੋ, ਪੜ੍ਹੋ, ਜਪੋ, ਬੱਚਿਆਂ ਨੂੰ ਵੀ ਪ੍ਰੇਰੋ, ਹੋਰ ਆਪਣੇ ਸੰਗੀ ਸਾਥੀ ਨੂੰ ਭਾਈ ਬਾਣੀ ਨਾਲ ਜੁੜੋ। ਗੁਰੂ ਨਾਨਕ ਦੇਵ ਜੀ ਮਹਾਰਾਜ ਬੇਅੰਤ ਤਾਕਤਾਂ ਦੇ ਮਾਲਕ ਨੇ, ਰੱਬ ਨਾਲ ਜੁੜਨਾ ਕਰੀਏ ਤਾਂ ਕਿ ਗੁਰੂ ਦੀ ਕਿਰਪਾ ਹੋ ਜਾਏ। ਜ਼ਰੂਰ ਭਾਈ ਮਨ ਬਣਾ ਕੇ ਅੰਮ੍ਰਿਤਧਾਰੀ ਸਿੰਘ ਸਜੋ, ਪੰਜਾਂ ਪਿਆਰਿਆਂ ਕੋਲੋਂ ਖੰਡੇ ਬੜ ਆਹੁਲ ਜਿਹੜੀ ਪੌਲ ਖੰਡੇ ਬੜ ਛਕੋ, ਅੰਮ੍ਰਿਤਧਾਰੀ ਸਿੰਘ ਸਜੋ। ਫਿਰ ਦੇਖੋ ਬਾਣੀ ਵੀ ਹੋਏਗੀ, ਬਾਣਾ ਹੋਏਗਾ, ਸੇਵਾ ਹੋਏਗੀ, ਸਿਮਰਨ ਹੋਏਗਾ, ਸੰਤਾ ਸੰਤੋਖ ਹੋਏਗਾ, ਆਪਣੇ ਆਪ ਦਇਆ ਆ ਜਾਏਗੀ, ਜੀਵਨ ਆ ਜਾਏਗਾ ਸਹਿਜ ਵਿੱਚ, ਤੇ ਜੀਵਨ ਬਣ ਜਾਏਗਾ ਭਾਈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰੂ ਸਾਹਿਬ ਆਪਣਾ ਸਭਾਂ ਤੇ ਕਿਰਪਾ ਕਰਨ, ਸਭ ਨੂੰ ਦਰੋਂ ਕਰੋ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣ, ਅੰਗ ਸੰਗ ਸਹਾਈ ਹੋਣ, ਸੀਸਾਂ ਬਖਸ਼ਣ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ, ਕਰੋ ਕਿਰਪਾ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।